ਹਲਕਾ ਉੱਤਰੀ ਵੱਲੋਂ ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਕਰਾਉਣ ਦੇ ਲਈ ਐਸਡੀਐਮ ਵਨ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਬਸਪਾ ਅੰਬੇਡਕਰ ਪਾਰਟੀ ਵੱਲੋਂ। ਅੱਜ ਤਕਰੀਬਨ ਅਸੀਂ ਪੂਰੇ Punjab ਵੱਲੋਂ ਪੰਤਾਲੀ ਵਿਧਾਨ ਸਭਾ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜ ਚੁੱਕੇ ਹਾਂ। ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਅੱਜ ਸਾਨੂੰ ਪੋਜ਼ੀਟਿਵ ਕੋਈ ਵੀ ਉਹਨਾਂ ਦਾ ਸਟੈਪ ਨਹੀਂ ਦਿਸਿਆ ਵੀ ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਕੀਤਾ ਜਾਵੇ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਬਸਪਾ ਅੰਬੇਡਕਰ ਪਾਰਟੀ ਦਾ ਗ੍ਰਾਫ ਪੂਰੇ Punjab 'ਚ ਦਲਿਤ ਸਮਾਜ ਨੂੰ ਜਗਾਉਣ ਲਈ ਬਹੁਤ ਵੱਡੀ ਪੱਧਰ ਤੇ ਕੰਮ ਚੱਲ ਰਿਹਾ ਆ। ਜੇ ਮੁੱਖ ਮੰਤਰੀ ਸਾਹਿਬ ਨੇ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਜਲਦ ਲਾਗੂ ਨਾ ਕੀਤਾ ਤੇ ਇਹਦਾ ਖਮਿਆਜਾ Punjab ਦੀ ਸਰਕਾਰ ਨੂੰ ਵੀਹ ਸੌ ਸਤਾਈ 'ਚ ਬਹੁਤ ਵੱਡੀ ਤਾਦਾਦ 'ਚ ਭੁਗਤਣਾ ਪਏਗਾ।
ਇੱਕ ਪੰਨੂ ਨੇ ਸਾਡਾ ਜਿਹੜਾ ਕੀਤਾ ਵਾ, ਬਾਬਾ ਸਾਹਿਬ ਅੰਬੇਡਕਰ ਦੀ ਬੇਅਦਬੀ ਕੀਤੀ ਹੈ, ਕੀ ਕਹਿਣਾ ਚਾਹੋਗੇ ਉੱਤੇ?
ਅੱਜ ਮੈਂ ਤੁਹਾਡੇ ਮਾਧਿਅਮ ਤੋਂ ਇਹ ਪੰਨੂ ਨੂੰ ਮੈਂ ਦੱਸਣਾ ਚਾਹੁੰਦਾ, ਪੰਨੂ ਇੱਕ ਬੇਲਗਾਮ ਬੰਦਾ ਆ। ਜੇ ਪੰਨੂ ਦੇ ਵਿੱਚ ਇੰਨੀ ਹਿੰਮਤ ਹੈਗੀ ਆ ਤੇ Punjab ਦੀ ਧਰਤੀ ਤੇ ਆ ਕੇ ਅੰਬੇਡਕਰ ਸਾਹਿਬ ਬਾਰੇ ਬੋਲੇ, ਇਹਦੀ ਜੀਭ ਨਾ ਖਿੱਚ ਕੇ ਰੱਖ ਦਿਆਂਗੇ ਤੇ ਤਦ ਯਾਦ ਕੀ ਕਰੂਗਾ। ਮੈਂ ਪੰਨੂ ਨੂੰ ਦੱਸਣਾ ਚਾਹੁੰਦਾ ਵੀ ਭਾਰਤ ਦੇਸ਼ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਦਿੱਤੇ ਸੰਵਿਧਾਨ ਤੇ ਅੱਜ ਚੱਲ ਰਿਹਾ ਆ ਤੇ ਅੰਬੇਡਕਰ ਸਾਹਿਬ ਦੀਆਂ ਇੰਨੀਆਂ ਔਲਾਦਾਂ ਅੱਜ ਇੰਨੀਆਂ ਮਜ਼ਬੂਤ ਆ, ਤੇਰੇ ਵਰਗੇ ਬੇਲਗਾਮ ਬੰਦਿਆਂ ਨੂੰ ਮੱਤ ਦੱਸਣੀ ਜਾਣਦੇ ਆ। ਜੇ ਤੇਰੇ 'ਚ ਹਿੰਮਤ ਆ ਤੇ Amritsar ਦੀ ਧਰਤੀ ਤੇ ਔਰ Punjab ਦੀ ਧਰਤੀ ਤੇ ਆ ਕੇ ਅੰਬੇਡਕਰ ਸਾਹਿਬ ਬਾਰੇ ਬੋਲ, ਫਿਰ ਤੈਨੂੰ ਦੱਸੀਏ ਵੀ ਅਸੀਂ ਅੰਬੇਡਕਰ ਸਾਹਿਬ ਦੀਆਂ ਔਲਾਦਾਂ ਤੇਰੇ ਨਾਲ ਕੀ ਕਰ ਸਕਦੀਆਂ ਆ।
ਆਮ ਆਦਮੀ ਪਾਰਟੀ ਵੱਲੋਂ ਜਿਹੜਾ ਕਿ ਗਿਆ ਬਾਹਰ ਉਹਨਾਂ ਦੇ ਜਿਹੜੇ ਜ਼ਬਤ ਕੀਤੀ ਗਈ।
ਅੱਜ ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦਾ, Punjab ਦੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ। ਜੇਕਰ ਆਪਣੇ ਹੱਕਾਂ ਲਈ ਕੋਈ ਆਵਾਜ਼ ਚੱਕਦਾ, ਉਹਦਾ ਖਮਿਆਜਾ ਅੱਜ ਕਿਸਾਨਾਂ ਨੂੰ ਭੁਗਤਣਾ ਪਿਆ। ਅੱਜ Punjab ਸਰਕਾਰ ਨੇ ਕਿਸਾਨਾਂ ਤੇ ਲਾਠੀ ਚਾਰਜ ਕਰਕੇ ਸਰਕਾਰ ਦਾ ਇਹ ਸਾਬਤ ਕਰ ਦਿੱਤਾ ਵੀ ਸਰਕਾਰ ਕਿਸੇ ਵੀ ਧਰਮ ਦੀ ਹਿਤੈਸ਼ੀ ਨਹੀਂ ਆ। ਇਹ ਜਿਹੜਾ ਵੀ ਸੰਘਰਸ਼ ਕਰੂਗਾ ਉਹਦੇ ਤੇ ਸਰਕਾਰ ਜ਼ੁਲਮ ਕਰੂਗੀ। ਪਰ ਸਰਕਾਰ ਨੂੰ, Punjab ਦੇ ਮੁੱਖ ਮੰਤਰੀ ਨੂੰ ਸਾਹਿਬ ਨੂੰ ਦੱਸਦੇ ਆ ਵੀ ਇਹ ਸਾਡਾ ਸੰਵਿਧਾਨਿਕ ਹੱਕ ਆ, ਅਸੀਂ ਆਪਣੇ ਹੱਕਾਂ ਨੂੰ ਆਪਣੇ ਤੱਕ ਲੈਣ ਲਈ ਅਸੀਂ ਸੰਘਰਸ਼ ਵੀ ਕਰਾਂਗੇ ਤੇ ਵਾਧੇ ਵੀ ਜਾਵਾਂਗੇ।
ਤਿੰਨ ਸਾਲ ਸਾਡੇ ਨਾਲ ਨਿਭਾਏ ਨਹੀਂ ਹੈ, ਕਈ ਹਜ਼ਾਰ ਰੁਪਏ ਖਾਤੇ 'ਚ ਨਹੀਂ ਆਇਆ ਤੱਕ।
ਤਿੰਨ ਸਾਲ ਜੋ ਸਰਕਾਰ ਬਣੀ ਨੂੰ ਹੋ ਚੁੱਕੇ ਆ, ਸਰਕਾਰ ਨੇ ਕਿਹਾ ਸੀ ਵੀ Punjab 'ਚੋਂ ਨਸ਼ਾ ਖਤਮ ਕੀਤਾ ਜਾਊਗਾ, ਬੀਬੀਆਂ ਦੇ ਖਾਤੇ 'ਚ ਇੱਕ ਇੱਕ ਹਜ਼ਾਰ ਰੁਪਈਆ ਪਾਈ ਜਾ ਪਾਇਆ ਜਾਊਗਾ ਔਰ Punjab 'ਚੋਂ ਬੇਰੁਜ਼ਗਾਰੀ ਖਤਮ ਕਰਕੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਪਰ ਅੱਜ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਚੁੱਕੇ ਆ, ਤਿੰਨਾਂ ਸਾਲਾਂ ਦੇ ਵਿੱਚ Punjab ਦੀ ਸਰਕਾਰ ਨੇ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਪਰ ਬਸਪਾ ਅੰਬੇਡਕਰ ਪਾਰਟੀ ਇਹਨਾਂ ਵਾਅਦਿਆਂ ਨੂੰ ਪੂਰਾ ਕਰਾਉਣ ਲਈ ਅੱਜ ਹਰ ਵਿਧਾਨ ਸਭਾ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕੀਤਾ ਜਾ ਰਿਹਾ। ਅੱਜ ਦਾ ਉੱਤਰੀ ਹਲਕੇ ਦਾ ਮੰਗ ਪੱਤਰ ਸਾਡੇ ਗੁਰਸ਼ਰਨ ਸਿੰਘ ਲਾਡੀ ਭਾਜੀ ਦੀ ਜਿਹੜਾ ਰਹਿਨੁਮਾਈ 'ਚ ਅੱਜ ਉਹਨਾਂ ਦੀ ਸਾਰੀ ਰੇਖ ਦੇਖ ਦੇ ਵਿੱਚ ਕੀਤਾ ਜਾ ਰਿਹਾ। ਮੈਂ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਵੀ ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਕਰੋ। ਇਹ ਲਾਗੂ ਕਰਨ ਦੇ ਨਾਲ ਵਾਲਮੀਕੀ ਮਜਬੀ ਸਿੱਖਾਂ ਦਾ ਬਹੁਤ ਤਗੜਾ ਫਾਇਦਾ ਹੋ ਸਕਦਾ। ਜੇ ਤੁਸੀਂ ਚਾਹੁੰਦੇ ਜੋ ਵੀ ਇਹਨਾਂ ਦਾ ਭਲਾ ਕਰਨਾ ਤੇ ਸਾਨੂੰ ਸਾਢੇ ਬਾਰਾਂ ਪਰਸੈਂਟ ਲਾਗੂ ਕਰ ਦੇਣਾ ਚਾਹੀਦਾ। ਤੁਹਾਨੂੰ ਅੱਜ ਮੰਗ ਪੱਤਰ ਉੱਤਰੀ ਹਲਕੇ ਦੀ ਟੀਮ, ਗੁਰਸ਼ਰਨ ਸਿੰਘ ਲਾਡੀ ਜੀ ਉੱਤਰੀ ਹਲਕੇ ਦੇ ਪ੍ਰੈਜ਼ੀਡੈਂਟ ਸਾਹਿਬ, ਉਹਨਾਂ ਵੱਲੋਂ ਅਤੇ ਪੂਰੀ ਟੀਮ ਵੱਲੋਂ ਅੱਜ ਐਸਡੀਐਮ ਵਨ ਰਾਹੀਂ ਮੰਗ ਪੱਤਰ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਜਾ ਰਿਹਾ ਜੀ।
ਠੀਕ ਹੈ ਜੀ।